ਵੈਗੋ ਲੀਗਾ ਕਾਲਸਾ ਵੈਗੋ ਲੀਗਾ ਕੀ ਫਤਿਹ ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ ਉਹ ਹੋਣਾ ਭਈ ਜਿਹੜੇ ਪੰਜਾਬ ਦੇ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਭਈ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ ਸੱਚੀ ਪਿੰਡਾਂ ਦੇ ਵਿੱਚ ਸਾਡੇ ਸਾਨੂੰ ਪਤਾ ਭਈ ਬਹੁਤ ਮਿਹਨਤੀ ਸਾਡੀ ਕੌਮ ਆ ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ ਥੋੜਾ ਜਿਹਾ ਕਹਿਵੇ ਸਹਾਰਾ ਚਾਹੀਦਾ ਹੁੰਦਾ ਉਹਦੇ ਵਿੱਚ ਹੁਣ ਸਾਡੀ ਇਹ ਰਿਹਾ ਭਈ ਪ੍ਰੋਗਰਾਮ ਅਸੀਂ ਜੇਰਾ ਜਿਆਦਾ ਫੋਕਸ ਕਰਨਾ ਹੈ ਸਾਲ ਦੇ ਵਿੱਚ ਭਈ ਜੇ ਕਿਸੇ ਨੂੰ ਅਸੀਂ ਔਟੋ ਲੈ ਕੇ ਦੇਤਾ ਜਾਂ ਮੱਝਾਂ ਲੈ ਦੇਤੀਆਂ ਗਾਈਆਂ ਲੈ ਦੇਤੀਆਂ ਉਹ ਆਪਣੇ ਪਰਿਵਾਰ ਨੂੰ ਚੱਕ ਸਕ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ ਇਹਨਾਂ ਤੇ ਘੜੀ ਘੜੀ ਕਿਸੇ ਮੋੜੇ ਦੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀ ਮਿਹਨਤਾਂ ਕਰਨੀ ਪੈਂਦੀ ਹਰ ਮਹੀਨੇ ਖਾਣ ਪੀਣ ਲਈ ਸੋ ਇਹ ਸਾਡੀ ਟੀਮ ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਇੰਡ ਖਾਸ ਕਰਕੇ ਇੰਡੀਆ ਦੇ ਆਫਿਸ ਵਿੱਚ ਇਹਦਾ ਮੇਨ ਫੋਕਸ ਇਹ ਆ ਜੇ ਸਾਡੇ ਘਰਗੁਰ ਬਣਦੇ ਆ ਜਿਹੜੇ ਭਈ ਜਿਆਦੇ ਗਰੀਬ ਆ ਜਾਂ ਥੋੜੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ ਉਹ ਤਾਂ ਚੜਦੀ ਕਲਾ ਚੱਲ ਜੀ ਜਾਂਦੇ ਪ੍ਰੋਗਰਾਮ ਮਾਜਰਾ ਮੇਨ ਫੋਕਸ ਹੁਣਾ ਆ ਇਸ ਸਾਲ ਉਹ ਹੀ ਹੋਣਾ ਪਈ ਤੁਸੀਂ ਕਿਸੇ ਦੀ ਮਦਦ ਕਰ ਦੋ ਉਹ ਥੋੜੀ ਅਸਿਸਟੈਂਟ ਚਾਹੀਦੀ ਹੁੰਦੀ ਉਹਨਾਂ ਨੂੰ ਉਹ ਆਪਣੇ ਹੰ ਚੱਕ ਲੈਣ ਦੇਖਿਆ ਸੀ ਕਈ ਕੇਸ ਮੈਂ ਪਾਏ ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਜੀ ਦੇ ਤੁਸੀਂ ਦੇਖਿਆ ਪਈ ਬਸ ਓਟੋ ਲੈ ਤਾ ਮੱਝਾਂ ਦੇਤੀਆਂ ਗਾਈਆਂ ਚੱਕ ਦੇਤੀਆਂ ਉਹ ਆਪਣੇ ਪਰਿਵਾਰ ਨੂੰ ਚੱਕ ਲਿਆ ਇਹ ਹੀ ਸਾਡਾ ਫੋਕਸ ਆ ਇਹ ਹੀ ਇਸ ਸਾਲ ਦਾ ਫੋਕਸ ਆ ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਗੋ ਲੀਗਾ ਕਾਲਸਾ ਵੈਗੋ ਲੀਗਾ ਕੀ ਫਤਿਹ ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ ਉਹ ਹੋਣਾ ਭਈ ਜਿਹੜੇ ਪੰਜਾਬ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਭਈ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ ਸੱਚੀ ਪਿੰਡਾਂ ਦੇ ਵਿੱਚ ਸਾਡੇ ਸਾਨੂੰ ਪਤਾ ਭਈ ਬਹੁਤ ਮਿਹਨਤੀ ਸਾਡੀ ਕੌਮ ਆ ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ ਥੋੜਾ ਜਿਹਾ ਕਹਿੰਦਾ ਸਹਾਰਾ ਚਾਹੀਦਾ ਹੁੰਦਾ ਉਹਦੇ ਵਿੱਚ ਹੁਣ ਸਾਡੀ ਇਹਦੇ ਭਈ ਪ੍ਰੋਗਰਾਮ ਅਸੀਂ ਜਿਹੜਾ ਜਿਆਦਾ ਫੋਕਸ ਕਰਨਾ ਹੈ ਸਾਲ ਦੇ ਵਿੱਚ ਕਿ ਜੇ ਕਿਸੇ ਨੂੰ ਅਸੀਂ ਆਟੋ ਲੈ ਕੇ ਦੇ ਦਤਾ ਜਾਂ ਮੱਝਾਂ ਲੈ ਕੇ ਦਿੱਤੀਆਂ ਗਾਇਆਂ ਲੈ ਕੇ ਦਿੱਤੀਆਂ ਉਹ ਆਪਣੇ ਪਰਿਵਾਰ ਨੂੰ ਚੱਕ ਸਕ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ ਇਹਨਾਂ ਤੇ ਘੜੀ ਘੜੀ ਕਿਸੇ ਮੋੜੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀ ਮਿਹਨਤਾਂ ਕਰਨੀ ਪੈਂਦੀ ਹਰ ਮਹੀਨੇ ਖਾਣ ਪੀਣ ਲਈ ਸੋ ਇਹ ਸਾਡੀ ਟੀਮ ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਇਨ ਖਾਸ ਇੰਡੀਆ ਦੇ ਆਫਿਸ ਵਿੱਚ ਇਹਦਾ ਮੇਨ ਫੋਕਸ ਇਹ ਹੈ ਜੇ ਸਾਡੇ ਘਰਗੂਰ ਬਣਦੇ ਆ ਜਿਹੜੇ ਬਈ ਜਿਆਦਾ ਗਰੀਬ ਆ ਜਾਂ ਥੋੜੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ ਉਹ ਤਾਂ ਚੜਦੀ ਕਲਾ ਚੱਲ ਜੀ ਜਾਂਦੇ ਪ੍ਰੋਗਰਾਮ ਪਾ ਜਿਹੜਾ ਮੇਨ ਫੋਕਸ ਹੁਣਾ ਆ ਐਸ ਸਾਲ ਉਹ ਹੀ ਹੋਣਾ ਵੀ ਤੁਸੀਂ ਕਿਸੇ ਦੀ ਮਦਦ ਕਰ ਦੋ ਉਹ ਥੋੜੀ ਅਸਿਸਟੈਂਟ ਚਾਹੀਦੀ ਹੁੰਦੀ ਉਹਨਾਂ ਨੂੰ ਉਹ ਆਪਣੇ ਹੰ ਚੱਕ ਲੈਣ ਦੇਖਿਆ ਸੀ ਕਈ ਕੇਸ ਮੈਂ ਪਾਏ ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਜੀ ਦੇ ਤੁਸੀਂ ਦੇਖਿਆ ਵੀ ਬਸ ਓਟੋ ਲੈ ਤਾ ਮੱਝਾਂ ਦੇਤੀਆਂ ਗਾਇਆਂ ਚੱਕ ਦੇਤੀਆਂ ਉਹ ਆਪਣੇ ਪਰਿਵਾਰ ਨੂੰ ਚੱਕ ਲਿਆ ਇਹ ਹੀ ਸਾਡਾ ਫੋਕਸ ਆ ਇਹ ਹੀ ਐਸ ਸਾਲ ਦਾ ਫੋਕਸ ਆ ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ